ਤੁਹਾਡੇ ਬੇਟੇ ਨੇ ਗੱਲ ਕੀਤੀ ਸੀ ਗਾਂਹ ਤੁਸੀਂ ਉਪਦੇਸ਼ ਦੇ ਰਹੇ ਸੀ?
ਮੈਂ ਕਰਦਾ ਸੀ।
ਉਹ ਗੱਲ ਕਰਦਾ ਸੀ।
ਮੈਂ ਕਰਦਾ ਸੀ, ਮੈਂ ਕਰਦਾ।
ਚਲੋ, ਕੀ ਗੱਲਾਂ ਕੀਤੀਆਂ, ਦੱਸ।
ਆਹ ਦੱਸ ਦੇਣਗੇ, ਆਪ ਦੱਸ
ਬਸ ਮੈਂ ਤਾਂ ਉਹਨੂੰ ਕਿਹਾ ਸੀ, ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ ਉਹ ਤੁਸੀਂ ਦੱਸ ਦਿਓ।
ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਤੁਸੀਂ ਕੀਤੀ ਹੋਣੀ ਜੀ।
ਨਹੀਂ ਨਹੀਂ, ਉਹ ਤਾਂ ਹੁਣ ਤੂੰ ਕਹਿ ਰਿਹਾ।
ਹਾਂਜੀ।
ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ?
ਵੀਰੇ, ਮੈਂ ਪੁੱਛ ਸਾਰੀ ਕੱਢੀ ਨਹੀਂ, ਤੁਹਾਨੂੰ ਵੀ ਇੰਨਾ ਹੀ ਪਤਾ ਹੈ ਮੈਂ ਸਾਰੀ ਗੱਲ ਦੱਸੀ
ਤੁਹਾਨੂੰ ਕਿਹਨੇ ਕਿਹਾ ਸੀ? ਭੈਣੇ, ਇੱਕ ਮਿੰਟ। ਉਹ ਭੈਣ, ਉਹ ਭੈਣ,
ਆਰਾਮ ਨਾਲ ਬੋਲ ਬੀਬੀ, ਆਰਾਮ ਨਾਲ।
ਤੁਸੀਂ ਮੇਰੀ ਬੇਨਤੀ ਸੁਣੋ, ਆਪਾਂ ਭੈਣ ਭਰਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ ਹੈ? ਇਹ ਗੱਲਾਂ ਕਿਹਨੇ ਦੱਸੀਆਂ?
ਵੀਰੇ, ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੇ ਮੈਨੂੰ
ਮਾਲਕ ਨੇ ਦੱਸੀਆਂ? ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ।
ਨਹੀਂ ਵੀਰੇ, ਇਹ ਤਾਂ ਤੁਸੀਂ ਹਨਾ ਇੰਨਾ ਮੈਂ ਹਨਾ ਹੈ ਨਹੀਂ ਜਿੰਨਾ ਕੁ ਮੈਨੂੰ ਸਾਹਮਣੇ ਮੇਰੇ ਗੱਲ ਆਈ।
ਆਪਾਂ ਗੱਦੀ ਤੇ ਬਹਿ ਜਾਂਦੇ। ਬੀਬੀ, ਬੀਬੀ, ਗੱਲ ਸੁਣੋ।
ਚਲੋ ਕੋਈ ਗੱਲ ਨਹੀਂ ਬਾਈ, ਜੋ ਕੁਛ ਵੀ ਮਹਾਰਾਜ ਹੈਗਾ।
ਬਾਕੀ ਆਪਣੇ ਕੋਲੇ ਆ ਪ੍ਰੂਫ ਹੈਗਾ, ਪੀਰਾਂ ਦਾ ਇਤਿਹਾਸ ਹੈਗਾ, ਤੁਸੀਂ ਦੇਖ ਲਓ।
ਤੁਸੀਂ ਨਹੀਂ, ਉਹ ਭੈਣੇ, ਇਤਿਹਾਸ ਨੂੰ, ਪੀਰਾਂ ਨੂੰ ਤਾਂ ਸਾਡਾ ਵੀ ਨਮਸਕਾਰ ਆ, ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ।
ਆਪਣੇ ਕੋਲੇ proof ਹੈਗੇ ਆ ਹਨਾ।
ਨਹੀਂ ਨਹੀਂ ਭੈਣੇ, ਗੱਲ ਸੁਣੋ, ਆਪਾਂ ਤੇਰਾ ਲਾਇਸੈਂਸ ਆ, ਜੋ ਮਰਜ਼ੀ।
ਹਾਂ।
ਸਾਨੂੰ ਤਾਂ ਇਹ ਆ ਵੀ ਤੇਰੇ ਅੰਦਰ ਚਾਨਣਾ ਹੋਇਆ, ਤੂੰ ਸਾਨੂੰ ਆ ਸਾਰਾ ਕੁਝ ਦੱਸਿਆ, ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ। ਪਤਾ ਫੋਟੋ ਮੈਂ ਤਾਂ ਨੈਟ ਤੋਂ ਚੱਕ ਕੇ ਪਾਈ ਆ।
ਸਾਨੂੰ ਤਾਂ ਪਹਿਲਾਂ ਇਹ ਤਾਂ ਪਹਿਲਾਂ ਗੱਲ ਸਹੀ ਗੱਲ।
ਉਹ ਮੈਨੂੰ ਪਤਾ ਸੀ।
ਉਹ ਯਾਰ, ਇੱਕ ਮਿੰਟ।
ਵੀਰ ਜੀ, ਮੈਂ ਇਹ ਕਿਹਾ ਸੀ ਨਾ, ਤੁਸੀਂ ਗੱਦੀ ਤੇ ਆ ਜਾਓ ਜੀ।
ਨਹੀਂ, ਮੈਂ ਤਾਂ ਵੀਰ ਭੈਣ, ਆਪਣੀਆਂ ਚਲੋ ਮੇਰੀ ਗੱਲ ਸੁਣੋ, ਤੁਹਾਡੀ ਗੱਦੀ ਤੇ ਸਿਰ ਘੁੰਮਦੇ ਆ।
ਹੈਨਾ, ਇਹ ਕਿਹਾ ਸੀ, ਮੈਨੂੰ ਨਹੀਂ ਪਤਾ ਹੈ ਲੱਗਦਾ ਵੀਰੇ, ਤੁਸੀਂ ਗੱਦੀ ਤੇ ਆ ਜਾਓ।
ਹਾਂਜੀ ਹਾਂਜੀ।
ਘੁੰਮਦੇ ਆ ਨਾ? ਸਿਰ ਕਿਉਂ ਘੁਮਾਉਣੇ?
ਤੁਸੀਂ
ਪਤਾ ਨਹੀਂ ਮਹਾਰਾਜ।
ਨਹੀਂ ਨਹੀਂ, ਉਹ ਭੈਣੇ ਮੇਰੀਆਂ ਪੜੀਆਂ, ਮੈਂ ਤੈਨੂੰ ਦੱਸਦਾ।
ਆਹ ਕਿਤਾਬ ਪੜ੍ਹ ਲਓ ਜੀ।
ਮਹਾਰਾਜ ਨੂੰ
ਤੁਸੀਂ ਜਿੰਨ ਜਿੰਨਣੀ ਦੇ ਨਾਮ ਤੇ ਗੱਲ ਕਰਦੇ ਹੋ। ਇੱਕ ਮਿੰਟ ਯਾਰ, ਇੱਕ ਮਿੰਟ ਵੀਰੇ।
ਘਰੇ ਕਰ ਲੈਂਦੇ
ਨਹੀਂ, ਨਹੀਂ, ਅਸੀਂ ਪ੍ਰਸ਼ਾਸਨ ਖੜਾ, ਕੋਈ ਗੱਲ ਨਹੀਂ।
ਘਰੇ ਜਾ ਗੱਲ ਕਰੋ ਸਾਰਾ।
ਜਿੰਨ ਜਿੰਨੀ, ਇੱਕ ਮਿੰਟ, ਜਿੰਨ ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ, ਜਿੰਨ ਕੌਣ ਆ ਭਲਾ, ਤੁਹਾਨੂੰ ਪਤਾ ਹੈ?
ਪ੍ਰਸ਼ਾਸਨ ਗਲੀ ਦੇ ਵਿੱਚ।
ਨਹੀਂ,
ਨਹੀਂ, ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ, ਮੈਂ ਪੜ੍ਹਿਆ ਕੁਰਾਨ ਸ਼ਰੀਫ, ਇਹ ਕਿਤਾਬ ਨੂੰ ਮੈਂ ਨਹੀਂ ਜਾਣਦਾ। ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ। ਦੋ ਕੁਰਾਨ ਸ਼ਰੀਫ ਲਿਖੇ ਨੇ, ਇੱਕ ਮਰਜ਼ਾਦਾ 'ਚ ਲਿਖਿਆ, ਇੱਕ ਭਗਵਾਨ ਦੀ ਉਸਤਤ ਕੀਤੀ ਹੈ।
ਚਲੋ ਕੁਛ ਵੀ।
ਜਿੰਨ ਭਲਾ ਕੌਣ ਆ, ਤੁਹਾਨੂੰ ਪਤਾ ਹੈ?
ਨਹੀਂ ਜੀ।
ਫਿਰ ਤੁਸੀਂ ਜਿੰਨ ਜਿੰਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ ਆ, ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੀ ਬਲਵੀਰ ਬਸਤੀ ਚੋਂ। ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁਰਗੀਆਂ ਕੁੱਕੜ। ਅਸੀਂ ਕਾਲੀ ਮਾਤਾ ਦੇ ਜਾਣੇ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ।
ਬਲਵੀਰ ਬਸਤੀ ਤੇ ਮੇਰੇ ਕੋਲੇ ਸੰਗਤ ਹੀ ਨਹੀਂ ਆਉਂਦੀ।
ਨਹੀਂ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ।
ਮੇਰੇ ਘਰੇ ਆ ਜਾਓ, ਕੋਈ ਵੀ ਆਪਣੇ ਆਂਢ ਗੁਆਂਢ ਕਹਿ ਦੇਵੇ ਬਾਬਾ ਜੀ ਵੀ ਮੈਂ ਨਿੱਤ ਕੋਈ ਮੁਰਗੀ ਲਾਉਂਦੀ ਹਾਂ
ਨਹੀਂ ਭੈਣੇ, ਉਹ ਭੈਣੇ, ਗੱਲ ਸੁਣ, ਅਸੀਂ ਤੈਨੂੰ ਸਬੂਤ ਦੇਵਾਂਗੇ।
ਚਲੋ ਐ ਕਹਿੰਦੇ ਅਸੀਂ ਉਹ ਗੱਲ ਕਹਿੰਦੇ ਆ ਵੀ ਚਲੋ ਠੀਕ ਆ, ਅਸੀਂ ਵੀ ਚਲੋ ਮਜਬੂਰ ਨਾ, ਸਾਨੂੰ ਵੀ ਕਿਵੇਂ ਕੋਈ ਰਾਹ
ਨਹੀਂ ਯਾਰ, ਸਾਨੂੰ ਇਹ ਦੱਸੋ ਵੀ ਸਿਰ ਕਿਉਂ ਘੁਮਾਉਣੇ ਆ? ਸਾਨੂੰ ਜਵਾਬ ਤਾਂ ਦਿਓ।
ਮੇਰੇ ਨਾਲ ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ।
ਨਹੀਂ, ਮੈਂ ਪ੍ਰਧਾਨ ਨੂੰ ਬੁਲਾਓ ਵਿੱਚ ਉਹਦਾ, ਮੈਂ ਪੁੱਛੂੰਗਾ ਵੀ ਸਿਰ। ਇੱਕ ਮਿੰਟ ਯਾਰ, ਤੇਰੇ ਨਾਲ ਗੱਲ ਨਹੀਂ।
ਕੋਈ ਨਹੀਂ, ਕੋਈ ਕਰ ਲੈ ਗੱਲ, ਕੋਈ ਨਹੀਂ।
ਸਿਰ ਕਿਉਂ ਘੁਮਾਉਣੇ ਆਪਾਂ ਨੂੰ? ਚਲੋ ਆਪਾਂ ਨੂੰ ਤਾਂ ਜਵਾਬ ਭੈਣੇ, ਆਰਾਮ ਨਾਲ ਹੀ ਹੈ, ਕੋਈ ਨਹੀਂ।
ਤੁਸੀਂ ਆਪਾਂ ਆਰਾਮ ਨਾਲ ਬੈਠ ਕੇ ਗੱਲ ਕਰ
ਸਿਰ ਕਿਉਂ ਘੁਮਾਉਣੇ?
ਦੱਸ ਦੇ, ਕੋਈ ਨਹੀਂ, ਫਿਰ ਕੀ ਆ, ਕੋਈ ਨਹੀਂ, ਕੋਈ ਨਹੀਂ।
ਸਿਰ ਕਿਉਂ ਘੁਮਾਉਣੇ ਹੋ? ਬਸ ਇਹਨਾਂ ਜਵਾਬ ਤਾਂ ਦਿਓ ਸਾਨੂੰ।
ਸਾਨੂੰ ਜੀ ਮੈਂ ਕਹਿਤਾ ਵੀਰ ਜੀ, ਮੈਂ ਤਾਂ ਬਿਮਾਰ ਰਹਿੰਦੀ ਸੀ ਬਾਬਾ ਜੀ ਬਹੁਤ।
ਸਿਰ ਕਿਉਂ ਘੁਮਾਉਣੇ ਹੋ ਭੈਣੇ?
ਮੈਨੂੰ ਤਾਂ ਕਿਸੇ ਮੈਂ ਢੋਲ ਤੇ ਨਹੀਂ ਗਈ ਵੀ ਜਿੱਦੇ ਮੇਰਾ ਸਿਰ ਘੁੰਮਣ ਲੱਗ ਗਿਆ ਸੀ, ਕਿਸੇ ਮੈਂ ਗੱਦੀ ਤੇ ਨਹੀਂ ਗਈ, ਮੇਰੇ ਆਟੋਮੈਟਿਕ ਹੀ ਚੱਲ ਗਈ ਸੀ।
ਭੈਣੇ, ਆਪਣਾ ਸਵਾਲ ਦਾ ਜਵਾਬ ਇਹ ਹੈ, ਸਿਰ ਕਿਉਂ ਘੁਮਾਉਣੇ ਹੋ?
ਸਾਨੂੰ ਇਹ
ਬਾਬਾ ਜੀ, ਇਹ ਤਾਂ ਹੁਣ ਉਮੀਦ ਨਹੀਂ ਲੱਗੀ ਪਈ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ।
ਜਮਾ ਨਹੀਂ ਇੱਕ ਦੂਜੇ ਨੂੰ।
ਹਾਂ, ਫਿਰ ਕਿਉਂ ਘੁਮਾਉਣੇ ਹੋ?
ਬਿਨਾਂ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ।
ਨਹੀਂ, ਕੀ ਆਉਂਦਾ ਤੁਹਾਡੇ ਚ, ਆਉਂਦਾ ਕੁਛ?
ਹੈ? ਦੇਵੀ ਦੇਵਤੇ ਦੀ ਛਾਟ ਹੁੰਦੀ ਆ, ਬਚਨ ਹੁੰਦਾ।
ਨਹੀਂ, ਜੇ ਬਚਨ ਹੁੰਦਾ ਸਾਨੂੰ, ਜੇ ਸਾਨੂੰ ਤੁਸੀਂ ਬਚਨ ਲੈ ਦਿਓ, ਮੇਰੀ ਜੇਬ 'ਚ ਆਹ ਨੋਟ ਹੈ, ਤੁਸੀਂ ਦੱਸ ਦਿਓ ਇਹਦਾ ਨੰਬਰ ਕਿੰਨਾ ਹੈ, ਦੱਸੋ।
ਵਿੱਚ ਤਾਂ ਨਹੀਂ, ਵਿੱਚ ਦੇਖੋ।
ਨਹੀਂ, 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 ਐ ਨਹੀਂ, ਫਿਰ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਜੇ ਮੰਨਦੇ ਹੋ, ਚਲੋ ਆਹ ਨੋਟ ਆ, ਮੈਂ SHO ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ, ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ।
ਚਲੋ ਕੋਈ ਗੱਲ ਨਹੀਂ।
ਆਹ ਨੋਟ।
ਉਹ ਫਿਰ ਘਰੇ।
ਮੇਰਾ ਨੰਬਰ ਲੈ।
ਭੈਣੇ, ਆਪਾਂ ਨਾ
ਤੁਹਾਡੇ ਨਾਲ
ਮੈਂ ਕੀ ਗੱਲ
ਆਪਾਂ ਸਵਾਲ ਦਾ ਜਵਾਬ
ਇਹ ਤਾਂ ਦਵਾਈ ਤੋਂ ਪਹਿਲਾਂ ਹੀ ਕਹਿ ਤਾ ਜੀ।
ਅੱਛਾ, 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 ਤੁਸੀਂ ਸੁਣੋ।
ਮੈਨੂੰ
ਤੁਸੀਂ, ਉਹ ਭੈਣੇ, ਉਹ ਗੱਦੀਆਂ ਗੁੱਦੀਆਂ ਛੱਡ, ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ। ਤੇ ਵਿੱਚ ਉਹਨੂੰ ਵੀ ਚੱਕ ਲੈਣਾ। ਸੁਣ, ਤੁਸੀਂ ਵੈਸ਼ਨੋ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ, ਲੱਗੀ।
ਵੈਸ਼ਨੋ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ?
ਨਹੀਂ ਜੀ।
ਯਾਰ, ਕਿਉਂ ਪੀਂਦੇ ਹੋ ਬਈ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ, ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ, ਦਾ ਇਤਿਹਾਸ ਪਤਾ ਤੁਹਾਨੂੰ ਵੀ ਕੀ ਕੌਣ ਸੀਗਾ, ਪਤਾ?
ਸਾਡੇ ਤਾਂ ਜੀ ਕਿਤਾਬ।
ਨਹੀਂ ਜੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਣੋ, ਤੁਹਾਨੂੰ ਪਤਾ ਹੈ ਵੀ ਜਦੋਂ ਉਹ ਨਹੀਂ ਜੀ, ਨਹੀਂ ਜੀ, ਤੁਸੀਂ ਇਹ ਠੱਗ ਠੱਗਾ ਕਰੋ ਬੰਦ।
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਜੋ ਕੋਈ ਰਾਹ ਠੀਕ ਹੈ ਜੀ।
ਠੀਕ ਹੈ, ਲੋਕਾਂ ਨੂੰ ਗੁੰਮਰਾਹ ਕਰੋ ਕਰਨਾ ਹਾਂ, ਮੈਂ ਤੁਹਾਨੂੰ ਦੱਸਤਾ ਹੈ ਵੀ ਨਹੀਂ ਸਿੰਘ ਚੜ੍ਹ ਕੇ ਆਉਣਗੇ।
ਹਾਂ, ਬੰਦ ਕਰ ਦਿਆਂਗੇ ਇਹ ਗੱਲ। ਬੰਦ ਕਰ ਦਿਆਂਗੇ।
ਬਸ।
ਚਲੋ, ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ, ਪਹਿਲਾਂ ਬੇਨਤੀ ਕੀਤੀ ਹੈ ਵੀ ਆਹ
ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ।
ਨਹੀਂ, ਨਹੀਂ,
ਠੱਗ ਠੱਗਾ ਬੰਦ ਕਰੋ, ਸੱਚ ਦੀ ਕਮਾਈ ਕਰੋ, ਕਿਰਤ ਕਰੋ, ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਹਿੱਕ ਤਾਣ ਕੇ ਲੜੋ ਅਗਲੇ ਨਾਲ।
ਕੋਈ ਗੱਲ ਨਹੀਂ।
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ, ਗਲਤ ਹੈ। ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ, ਮੈਂ ਇੱਥੇ ਫਿਰ ਪਰਚਾ ਕਟਾਊਂਗਾ। ਮੈਂ SHO ਸਾਹਿਬ ਨੂੰ ਲਿਖ ਕੇ ਦਿੱਤਾ, ਮੈਂ ਬੰਦੇ ਵੀ ਬੁਲਾ ਲੂੰਗਾ। ਦਰਖਾਸਤ ਤੁਹਾਡੇ ਖਿਲਾਫ ਦਿੱਤੀ ਹੈ।
ਤੁਸੀਂ ਕਹਿੰਦੇ ਕਰ ਲਾਂਗੇ।
ਪੈਸੇ ਤੁਸੀਂ ਇਹ 5-5 ਹਜ਼ਾਰ ਰੁਪਈਆ ਕਰਕੇ ਇਕੱਠੇ ਇਕੱਠੇ ਕਰਕੇ ਲਈ ਜਾਂਦੇ ਆ। ਤੁਸੀਂ ਇਹ ਵੀ ਗੱਲ ਕਹਿੰਦੇ ਵੀ ਮੈਂ ਉੱਥੇ ਜੀਰੇ ਜਾ ਕੇ ਮੰਦਿਰ 'ਚ ਬੋਤਲਾਂ ਨਹੀਂ ਸ਼ਰਾਬ ਦੀਆਂ ਤੂੰ ਕਹੀਆਂ ਨਹੀਂ, ਢਾਈ ਬੋਤਲਾਂ ਕਿਹਨੂੰ ਕਹੀਆਂ? ਤਾਂ ਤੈਨੂੰ ਯਾਦ ਹੋਣਾ ਚਾਹੀਦਾ। ਬੀਬੀ, ਇਹ ਕੰਮ ਠੱਗ ਠੱਗਾ ਕਰ ਦੋ ਬੰਦ।
ਬਾਈ,
ਚੱਲ ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ, ਅੱਜ ਤੂੰ ਤੜਕੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ, ਫੋਟੋ ਪਾਈ ਸੀ ਮੈਂ ਇਹਨਾਂ ਨੂੰ, ਇਹਨੂੰ ਮੈਂ ਕਿਹਾ ਮੈਂ ਡਰਾਈਵਰ ਬੋਲਦਾ, ਠੀਕ ਹੈ। ਇਹ ਕਹਿੰਦੇ ਵੀ ਨੰਬਰ ਕਿੱਥੋਂ ਲਿਆ? ਮੈਂ ਇਹਨੂੰ ਫਲਾਨਾ ਕਹਿੰਦਾ ਵੀ ਫਲਾਨੇ ਤੋਂ ਲਿਆ। ਕਹਿੰਦੀ ਵੀ ਠੀਕ ਹੈ, ਉਹ ਸਾਨੂੰ ਜਾਣਦਾ। ਮੈਂ ਕਿਹਾ ਵੀ ਮੇਰੇ ਗੱਡੀ ਦਾ ਐਕਸੀਡੈਂਟ ਹੋ ਗਿਆ, ਡੱਬਵਾਲੀ ਖੜਾ ਮੈਂ, ਮੈਂ ਤਾਂ ਸੱਟ ਵੱਜੀ ਹੈ। ਮੈਂ ਇਹਨੂੰ ਜਾਣ ਕੇ ਕਿਹਾ ਮੇਰੇ ਘਰ ਵਾਲੀ ਲੜ ਕੇ ਗਈ ਹੈ, ਠੀਕ ਹੈ, ਦੋ ਮੇਰੇ ਬੱਚੇ ਹੈ।
ਚਲੋ ਕੋਈ ਗੱਲ
ਜਦੋਂ ਇਹਨਾਂ ਨੇ ਪੁੱਛ ਕੱਢੀ ਨਾ, ਇਹੀ ਸਾਰੀਆਂ ਗੱਲਾਂ ਦੁਹਰਾਈਆਂ ਵੀ ਤੇਰੇ ਘਰ ਵਾਲੀ, ਮੈਨੂੰ ਕੋਈ ਦੇਵਤਾ ਚਾਨਣਾ ਪਾ ਰਿਹਾ ਵੀ ਤੇਰੇ ਘਰ ਵਾਲੀ ਲੜ ਕੇ ਗਈ ਹੈ। ਮੈਂ ਕਿਹਾ ਜੀ ਹਾਂਜੀ, ਲੜ ਕੇ ਗਈ ਹੈ। ਤੇਰੇ ਸੱਟ ਵੱਜੀ ਹੈ ਲੱਤ? ਇੱਕ ਮਿੰਟ ਬੀਬੀ।
ਕਿਹਾ ਸੀ ਮੈਂ ਪੈਸੇ ਪਾ ਦੇਣੇ, ਮੈਂ
ਇੱਕ ਮਿੰਟ, ਉਹ ਸੁਣ ਤਾਂ ਲੈ, ਸੁਣ, ਸੁਣ, ਉਹ ਸੁਣ ਬੀਬੀ, ਇੱਕ ਮਿੰਟ।
ਕਰ ਲਾਂਗੇ ਗੱਲ, ਕੋਈ ਨਹੀਂ,
ਇਹ ਕਹਿੰਦੀ ਵੀ ਲੱਤ ਤੇ ਸੱਟ ਵੱਜੀ ਹੈ। ਮੈਂ ਕਿਹਾ ਜੀ ਵੱਜੀ ਹੈ। ਤੁਹਾਨੂੰ ਦੇਵਤੇ ਨੇ, ਤੁਹਾਡੇ ਪੀਰ ਨੇ ਇਹ ਨਹੀਂ ਦੱਸਿਆ ਵੀ ਬੰਦਾ ਕੌਣ ਗੱਲ ਕਰ ਰਿਹਾ ਅੱਗੋਂ?
ਨਹੀਂ ਪਤਾ ਵੀਰ ਜੀ।
ਨਹੀਂ, ਇਹ ਬੰਦ ਕਰੋ, ਠੱਗ ਠੱਗਾ ਬੰਦ ਹੋਣਾ ਚਾਹੀਦਾ।
ਮੇਰੀ ਗੱਲ ਸੁਣ, ਗੱਲ ਕਰੀ ਜਾਂਦੇ, ਬਸ ਬੰਦ ਕਰ।
ਨਹੀਂ।